ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਮੈਂ ਤੁਹਾਡਾ ਆਪਦਾ ਮੀਤਾ ਮਾਨਸਾ। ਅੱਜ ਆਪਾਂ ਤਲਵੰਡੀ ਸਾਬੋ ਸ੍ਰੀ ਦਮਦਮਾ ਸਾਹਿਬ ਖੜੇ ਹਾਂ ਟਰੈਕਟਰਾਂ ਦੀ ਮੰਡੀ ਤੇ। ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਰੌਣਕਾਂ ਲੱਗੀਆਂ ਪਈਆਂ ਮੰਡੀ ਦੇ ਵਿੱਚ। ਅੱਜ ਮੰਡੀ ਦੇ ਵਿੱਚ ਮੇਰੇ ਨਾਲ ਖਾਸ ਤੌਰ ਤੇ ਪਹੁੰਚਿਆ ਮੇਰਾ ਛੋਟਾ ਭਰਾ ਤਲਵਿੰਦਰ ਸਿੱਧੂ। ਅੱਜ ਦੇ ਜਿਹੜੇ ਰੇਟ ਜਾਂ ਮਾਡਲ ਤਲਵਿੰਦਰ ਦੱਸੂ ਅੱਜ। ਲੈ ਤਲਵਿੰਦਰ, ਕਰ ਸਟਾਰਟ ਫਿਰ, ਕਿੱਥੋਂ ਕਰਦਾ?
ਲਓ ਜੀ, ਨਿਊ ਹਾਲੈਂਡ ਤੋਂ ਕਰ ਦਿੰਦੇ ਬਾਈ, ਨਿਊ ਹਾਲੈਂਡ ਤੋਂ ਕਰ ਦਿੰਦੇ ਆਪਾਂ, ਠੀਕ ਹੈ ਜੀ।
ਅੱਜ ਕੈਮਰਾ ਮੈਂ ਚਲਾਉਂ ਤੇਰਾ, ਠੀਕ ਹੈ? ਲਓ ਜੀ,
2014 ਮਾਡਲ ਆ ਬਾਈ, 4,80,000 ਦਾ ਬਾਈ, ਤੇ number Bathinda number, PB number.
ਠੀਕ ਹੈ ਬਾਈ, Bathinda number.
ਹਾਂ, ਤੇ ਬਹੁਤ ਹੀ ਸਾਫ਼, ਮੈਂ ਕਹਿੰਦਾ ਵੀ ਜਮਾ ਸੁੱਕਾ ਪਿਆ ਟਰੈਕਟਰ।
ਟਰੈਕਟਰ ਦੀ ਹਾਲਤ ਜਿਹੜੀ ਬਹੁਤ ਸਾਫ ਸੁਥਰਾ ਟਰੈਕਟਰ ਹੈ।
ਇੰਜਣ ਉਂਜਣ ਤੂੰ ਦੇਖੇਂਗਾ ਨਾ, ਜਮਾ ਸੁੱਕਾ ਜਮਾ, ਟਾਇਰ ਪੂਰੇ ਵਧੀਆ ਪਏ ਨੇ ਬਾਈ, ਇੰਜਣ ਗੇਅਰ ਮੈਂ ਕਹਿੰਦਾ ਓਕੇ ਬਿਲਕੁਲ। ਤੇ ਮੰਡੀ ਬਾਈ ਲਾਭੇ ਦੀ ਮੰਡੀ ਹੈ ਇਹ ਝਨੀਰ ਵਾਲੇ ਦੀ, ਠੀਕ ਆ। ਤੇ ਸਾਫ਼ ਟਰੈਕਟਰ, ਸੌਦਾ ਜਿਹੜਾ ਕਰਵਾਉਂਦਾ ਬਾਈ ਸਹੀ ਸੌਦਾ ਕਰਵਾਉਂਦਾ ਝਨੀਰ ਵਾਲਾ ਲਾਭਾ। ਤੇ ਤੁਹਾਨੂੰ ਗਾਹਾਂ ਚੱਲਦੇ ਬਸ ਸੋਨਾਲੀਕਾ ਲੈ ਕੇ ਚੱਲਦੇ ਆ, ਹਰਿਆਣਾ ਨੰਬਰ ਆ ਬਾਈ, ਠੀਕ ਹੈ ਜੀ। ਹਰਿਆਣਾ ਨੰਬਰ ਆ, 2005 ਮਾਡਲ ਆ ਤੇ ਰੇਟ 2,10,000 ਰੁਪਿਆ ਰੇਟ ਇਹਦਾ। ਤੇ ਇਹ ਵੀ ਟਰੈਕਟਰ ਦੇਖੋ ਤੁਸੀਂ, ਟਾਇਰ ਟੂਰ ਬਾਈ ਪੂਰੇ ਵਧੀਆ ਟਾਇਰ ਨੇਗੇ, ਤੇ ਇਹਦਾ ਵੀ ਇੰਜਣ ਜਮਾ ਐ ਪਿਆ, ਮੈਂ ਕਹਿੰਦਾ ਸੁੱਕਾ ਪੂਰਾ ਵਧੀਆ ਬਾਈ।
ਤੇ ਬਾਕੀ ਇੱਕ ਗੱਲ ਹੋਰ ਤੁਹਾਡੇ ਨਾਲ ਆਪਾਂ ਸਾਂਝੀ ਕਰ ਲਈਏ ਬਾਈ, ਰੇਟ ਜਿਹੜੇ ਲਿਖੇ ਨੇ ਉਹ ਚਲੋ ਹੁੰਦੇ ਹੀ ਆਪਦਾ ਰੇਟ ਲਿਖੇ ਹੁੰਦੇ ਨੇ। ਜਿਹੜੇ ਭਰਾ ਨੂੰ ਜਿਹੜਾ ਟਰੈਕਟਰ ਪਸੰਦ ਆਉਂਦਾ ਤੇ ਬਾਈ ਨਾਲ ਸੰਪਰਕ ਕਰ ਲਿਓ ਬਾਈ, ਗਰੰਟੀ ਹੈ ਤੁਹਾਡਾ ਸੌਦਾ ਜ਼ਰੂਰ ਹੋਊਗਾ ਬਾਈ।
ਲਾਭੇ ਨਾਲ ਸੰਪਰਕ ਕਰ ਲਓ, ਨੰਬਰ ਚੱਲੂ, ਨੰਬਰ ਚੱਲੂ ਲਾਭੇ ਦਾ ਬਾਈ, ਥੱਲੇ ਗੱਲ ਕਰ ਲਓ ਲਾਭੇ ਨਾਲ। ਤੇ ਜਿਹੜਾ ਰੇਟ ਲਿਖਿਆ ਤਾਂ ਤੁਹਾਨੂੰ ਪਤਾ ਹੀ ਕਿਹੜੇ ਹਿਸਾਬ ਨਾਲ ਲਿਖਿਆ ਹੁੰਦਾ, ਵੱਧ ਘੱਟ ਵੀ ਹੋ ਜਾਂਦਾ, ਪਰ ਜਦੋਂ ਸੌਦਾ ਹੁੰਦਾ ਉਦੋਂ ਪਤਾ ਨਹੀਂ ਕਿਹੜੇ ਰੇਟ 'ਚ ਹੋ ਜੇ, ਠੀਕ ਹੈ ਨਾ।
ਚਲੋ ਜੀ, ਗਾਹਾਂ ਵਾਲੇ ਟਰੈਕਟਰ ਵੀ ਦਿਖਾ ਦਈਏ।
ਤੇ ਚੱਲਦੇ ਆਪਾਂ ਗਾਹਾਂ ਦੇ ਟਰੈਕਟਰ ਵੀ ਦਿਖਾਉਂਦੇ ਆ ਤੁਹਾਨੂੰ। ਆਹ ਲਓ ਜੀ, 855 ਸਵਰਾਜ, 2009 ਮਾਡਲ, 3.5 ਲੱਖ ਰੁਪਏ ਦਾ ਛੱਡ ਦੇਣਾ ਬਾਈ ਇਹ ਸਵਰਾਜ।
ਪੱਕਾ ਹਨਾ ਤਲਵਿੰਦਰ?
ਪੱਕਾ ਬਾਈ, ਹਾਂ।
ਜਮੈ ਲਾਲ ਟਮਾਟਰ ਤੁਸੀਂ ਵੇਖ ਸਕਦੇ ਹੋ, ਟਮਾਟਰ ਵਾਂਗੂ ਚਮਕਦਾ ਬਾਈ।
ਮੈਂ ਕਹਿੰਦਾ ਵੀ ਮਾਰਕੀਟ ਹੀ ਬੜੀ ਬਾਈ ਦਾ, ਤੇਲ ਜਮੇ ਨਹੀਂ ਖਾਂਦਾ, ਜਿੱਥੇ ਮਰਜੀ ਝੋਕਦੇ ਨੂੰ ਬਾਈ ਨਜ਼ਾਰੇ ਦੇ ਦਿੰਦਾ।
ਬਾਈ 855 ਸਵਰਾਜ ਵਾਲਿਆਂ ਦਾ ਬਹੁਤ ਸਿਰਾ ਚੀਜ਼ ਹੈ ਬਾਈ ਯਾਰ, ਹਨਾ।
ਹਾਂ,
ਤੇ ਲੈ ਤਲਵਿੰਦਰ, ਗਾਹਾਂ ਵਾਲੇ ਤੇ ਵੀ ਚੱਲ ਫਿਰ, ਗਾਹਾਂ ਤੋਂ ਬਾਅਦ ਫਿਰ ਆਪਾਂ ਸਵਰਾਜ ਹੀ ਦਿਖਾਈਏ।
ਚਲੋ ਬਈ ਗਾਹਾਂ, ਹਾਂ ਗਾਹਾਂ ਚੱਲਦੇ ਆ, 855 ਹੋਰ ਖੜਾ ਬਾਈ ਇੱਕ ਟਮਾਟਰ।
ਠੀਕ ਹੈ, ਲਓ ਜੀ, ਗਾਹਾਂ ਵਾਲਾ ਵੀ ਆਪਣੇ ਕੋਲੇ 855 ਹੈ ਹਨਾ।
ਹਾਂਜੀ, 2009 ਮਾਡਲ ਆ ਬਾਈ ਜੀ ਇਹ, ਤੇ 3,45,000 ਦਾ ਛੱਡਣਾ ਬਾਈ, ਠੀਕ ਆ।
ਤੇ ਇਹ ਤਲਵਿੰਦਰ ਕਿਹੜਾ ਮਾਡਲ ਆ ਗਿਆ? ਠੀਕ ਹੈ,
ਨੰਬਰ ਹੈਗਾ ਤਾਂ PB 11, Punjab number ਹੈਗਾ, ਪਟਿਆਲੇ ਦਾ ਨੰਬਰ ਆ ਬਾਈ। ਬੜਾ ਸਾਫ਼ ਟਰੈਕਟਰ ਹੈ ਇਹ ਵੀ, ਠੀਕ ਆ।
ਤੇ ਲਓ ਜੀ ਗਾਹਾਂ ਵਾਲਾ ਆ ਗਿਆ।
ਤੇ ਦਿਖਾ ਦਿਓ ਟਾਇਰ, ਦਿਖਾ ਦਿਓ।
ਲਓ ਜੀ, ਬਹੁਤ ਵਧੀਆ ਸਾਫ ਟਰੈਕਟਰ ਪਿਆ।
ਤੇ ਆ ਗਏ।
ਜਿਹੜੇ ਭਰਾ ਨੇ ਕੋਈ ਸਵਰਾਜ ਦਾ ਆਪਦਾ ਚਾਅ ਪੂਰਾ ਕਰਨਾ ਨਾ, ਤਾਂ ਬਾਈ ਲਾਭੇ ਨਾਲ ਜ਼ਰੂਰ ਸੰਪਰਕ ਕਰਿਓ। ਬਾਕੀ ਆਪਾਂ ਬਾਈ ਦਾ ਨੰਬਰ ਸਕਰੀਨ ਤੇ ਛੱਡਾਂਗੇ। ਗਾਹਾਂ ਵਾਲਾ ਟਰੈਕਟਰ ਆ ਗਿਆ ਬਾਈ ਆਪਣੇ ਕੋਲੇ 735 ਸਵਰਾਜ ਵਾਲਿਆਂ ਦੀ ਇਹ ਆ ਗਿਆ ਹਨਾ ਬਾਈ।
ਹਾਂ, ਇਹ ਸਵਰਾਜ ਵਾਲਾ ਵੀ 735 ਜਿਹੜਾ ਪਹਿਲਾਂ ਆਇਆ ਸੀ ਨਾ, ਉਹ ਟਰੈਕਟਰ ਆ ਗਿਆ ਬਾਈ। ਰੇਟ ਇਹਦਾ 1,42,000 ਆ ਬਾਈ, ਤੇ ਮਾਡਲ ਹੈਗਾ 93।
ਇਹ ਆ ਗਿਆ ਆਪਣੇ ਦਾਦਿਆਂ ਵੇਲੇ ਦਾ ਹਨਾ।
ਹਾਂਜੀ, ਇਹ ਪੁਰਾਣੇ ਟਰੈਕਟਰ ਹੈਗੇ।
ਬਿਲਕੁਲ ਬਿਲਕੁਲ, 93 ਕਹਿਣ ਦਾ ਭਾਵੇਂ ਮੇਰੇ ਤਾਂ ਜਨਮ ਵੇਲੇ ਦੀ ਹੈ, ਹੈ
ਹਾਂ, ਤੇ ਸੈਲਫ ਸਟਾਰਟ ਆ ਬਾਈ ਪੂਰਾ। ਮੈਂ ਕਹਿੰਦਾ ਵੀ ਮਾੜੀ ਜਿਹੀ ਚਾਬੀ ਲਾ ਤੇ ਸਟਾਰਟ ਨਾਲ ਦੀ ਨਾਲ, ਮੈਂ ਕਹਿੰਦਾ ਨਜ਼ਾਰਾ ਆ ਜਾਂਦਾ।
ਘੋੜੇ ਵਾਂਗੂ ਛਾਲ ਮਾਰਦਾ।
ਤੇ ਆਹ ਟਰੈਕਟਰ ਦਾ ਤੁਹਾਨੂੰ ਪਹਿਲਾਂ ਵੀ ਦਿਖਾਇਆ, ਲੈਬ ਇਹਦਾ ਸੌਦਾ ਹੋ ਗਿਆ, ਇਹ ਤੁਹਾਨੂੰ ਦਿਖਾਇਆ ਸੀ ਲੈਬ ਤੇ ਆਪਾਂ।
ਤੇ ਗਾਹਾਂ ਵਾਲੇ ਦਾ ਤਾਂ ਆਪਣਾ ਸੌਦਾ ਹੋ ਹੀ ਗਿਆ ਸੀਗਾ ਹਨਾ। ਤੇ ਆਹ ਸੜਕਾਂ ਦਾ ਰਾਜਾ ਜਿਹੜਾ, ਇਹਦਾ ਬਾਈ ਸੌਦਾ ਹੋ ਗਿਆ ਸੀ। ਗਾਹਾਂ ਵਾਲਾ ਆ ਜਾ ਤਰਵਿੰਦਰ, ਇਹ ਆ ਗਿਆ ਆਪਣੇ ਕੋਲੇ।
ਇਹ ਆ ਗਿਆ DI Sonalika ਆ ਗਿਆ ਜੀ 750, ਠੀਕ ਹੈ ਜੀ।
ਠੀਕ ਹੈ,
ਤੇ 2002 ਮਾਡਲ ਆ ਬਾਈ ਇਹ।
ਠੀਕ ਹੈ ਬਾਈ ਜੀ।
PV number ਹੈਗਾ, 2,60,000 ਰੁਪਏ ਚ ਦੇਣਾ ਬਾਈ ਇਹ ਵੀ।
ਠੀਕ ਹੈ ਬਾਈ।
ਠੀਕ ਆ।
ਹਾਂਜੀ ਹਾਂਜੀ
ਤੇ ਕਰ ਲਓ ਕਨੈਕਟ ਜਲਦੀ ਜਲਦੀ। ਟਰੈਕਟਰ ਆਪਣੇ ਜਿਹੜੇ ਹੈਗੇ ਨੇ ਪੂਰੇ ਸਾਫ ਸੁਥਰੇ ਟਰੈਕਟਰ ਨੇ ਬਾਈ।
ਹਾਂਜੀ ਹਾਂ, ਬਾਕੀ ਨੰਬਰ ਆਪਾਂ ਵੀਰੇ ਦਾ ਸਕਰੀਨ ਤੇ ਪਾਵਾਂ। ਲਓ ਜੀ, ਆ ਆ ਗਿਆ ਆਪਣੇ ਪਹਿਲਾਂ ਵਾਲੇ ਬੁੜਿਆਂ ਵਾਂਗੂ ਮਹਿੰਦਰਾ, ਮਹਿੰਦਰਾ DI 275 65 ਹੈ, 265।
ਮਹਿੰਦਰਾ। 265 DI, 265, ਹਾਂਜੀ।
ਲਓ ਜੀ, ਤੇ 94, ਤੇ ਮੰਗ ਕੀ ਪਾਈ ਆ ਬਾਈਆਂ ਨੇ?
ਇਹ ਮਾਡਲ ਹੈਗਾ 94 ਬਾਈ ਜੀ। ਤੇ ਮੰਗ ਤਾਂ ਬਸ 1.5 ਚ ਛੱਡ ਦਾਂਗੇ ਬਾਈ, 1.75 ਚ ਛੱਡ ਦਾਂਗੇ।
ਠੀਕ।
1,75,000 ਚ ਬਾਈ ਰੇਟ ਪਾਇਆ ਆਪਾਂ, ਬਾਕੀ ਮੌਕੇ ਤੇ ਆਪਾਂ ਕਰ ਲਾਂਗੇ।
ਨਹੀਂ, ਇੱਕ ਇੱਕ ਪੰਜ ਹੈ ਤਲਵਿੰਦਰ, ਇੱਕ ਪੰਜ ਹੈ।
ਹੈ ਜੀ, ਠੀਕ ਹੈ ਜੀ।
ਹਾਂ, ਉਹ ਕਈ ਵਾਰੀ ਹੈ ਇੱਕ ਪੰਜ, ਇੱਕ 1.75 ਇਹਦਾ ਸੀਗਾ DI standard ਦਾ।
1 ਲੱਖ, ਹਾਂ ਬੜਾ ਠੀਕ ਹੈ ਜੀ। ਹਾਂ, ਇਹਦਾ 1.75 ਸੀਗਾ ਤੇ ਉਹਦਾ 1 ਲੱਖ 5 ਸੀਗਾ।
ਲਓ ਜੀ, 2.5 ਮਾਡਲ ਹੈ ਸਟੈਂਡਰਡ, ਤੇ ਟਰੈਕਟਰ ਇਹ ਵੀ ਬਹੁਤ ਸਾਫ਼ ਪਿਆ। ਤੁਸੀਂ ਐ ਮੰਨ ਲਓ ਇੰਜਣ ਸੁੱਕਾ ਯਾਰ, ਮੇਨ ਗੱਲ ਹੈ ਹਨਾ। ਨਹੀਂ ਦੇਖਦੇ ਆ ਜਿਵੇਂ ਮਾਡਲ ਪੁਰਾਣਾ ਹੈ, ਕਈ ਵਾਰੀ ਦੇਖਦੇ ਨਾ ਆਸੇ-ਪਾਸੇ ਤੋਂ ਉਹ ਲਾਲਾਂ ਜਿਹੀਆਂ ਛੱਡ ਜਾਂਦਾ, ਇੰਜਣ ਹੋ ਜਾਂਦਾ ਗਿੱਲਾ।
ਹਾਂ, ਲੀਕੇਜ ਹੋਈ ਪਈ ਹੁੰਦੀ ਹੈ।
ਉਹ ਸਭ ਤੋਂ ਮੇਨ ਚੀਜ਼ਾਂ ਦੇਖਣ ਵਾਲੀਆਂ ਹੁੰਦੀਆਂ। ਜਮਾ ਇੰਜਣ ਬਿਲਕੁਲ ਓਕੇ ਹੈ ਤੇ ਬੈਟਰੀ ਬਿਲਕੁਲ ਨਵੀਂ ਹੈ ਹਨਾ। ਬਾਕੀ ਜਿਹੜਾ ਰੇਟ ਹੈ ਬਾਈ ਜੀ ਨਾਲ ਤੁਸੀਂ ਗੱਲਬਾਤ ਕਰੋ, ਰੇਟ ਜ਼ਰੂਰ ਬਣੂਗਾ ਤੁਹਾਡਾ।
ਹਾਂਜੀ।
ਸੋ ਸਾਰੇ ਭਰਾਵਾਂ ਦਾ ਧੰਨਵਾਦ।
ਲਓ ਜੀ, ਇਹ ਟਰਾਲੀ ਖੜੀ ਆ, ਪੱਠੇ ਪੁੱਠੇ ਲੈ ਕੇ ਆਉਣੇ ਕਿਸੇ।